ਮੈਂ ਪਤੰਜਲੀ ਪਰਿਵਾਰ ਵੱਲੋਂ ਯੋਗਾ ਦੀ ਅਸੀਂ ਡੇਲੀ ਸਾਡੀ ਚਿਲਡਰਨ ਪਾਰਕ ਦੇ ਵਿੱਚ ਕਲਾਸ ਲੱਗਦੇ ਆ। ਯੋਗ ਇੱਕ ਇਹੋ ਜਿਹਾ ਮਤਲਬ ਕਿ ਕਿਰਿਆ ਹੈਗੀ ਜਿਹਦੇ ਨਾਲ ਸਾਰੇ ਤਰ੍ਹਾਂ ਦੇ ਰੋਗ ਖਤਮ ਹੋ ਜਾਣਗੇ, ਕੋਈ ਵੀ ਰੋਗ ਨਹੀਂ ਰਵਾਂਗੇ, ਤੁਹਾਨੂੰ ਕਿਸੇ ਡਾਕਟਰ ਕੋਲੇ ਨਹੀਂ ਜਾਣਾ ਪਊਗਾ। ਸਾਡੀ ਚਿਲਡਰਨ ਕਲਾਸ ਦੇ ਵਿੱਚ ਪਾਰਕ ਦੇ ਵਿੱਚ daily free of cost class ਲੱਗਦੀ ਹੈ। ਵੀਨਾ ਜੀ ਵੀ ਕਲਾਸ ਲਗਾਉਂਦੇ ਨੇ। ਯੋਗ ਦੇ ਵਿੱਚ ਇੰਨੀ ਮਹੱਤਤਾ ਹੈਗੀ, ਇੰਨੇ ਗੁਣ ਹੈ, ਤੁਹਾਨੂੰ ਕਿਸੇ ਇੱਕ ਡਾਕਟਰ ਕੋਲੇ ਨਹੀਂ ਜਾਣਾ ਪਊਗਾ, ਕਿਸੇ ਕਿਸਮ ਦਾ ਤੁਹਾਨੂੰ ਕੋਈ ਰੋਗ ਨਹੀਂ ਰਹੂਗਾ। ਤੁਸੀਂ ਸਾਰੇ ਜਣੇ ਯੋਗ ਅਪਣਾਓ ਤੇ ਯੋਗ ਆਪਣੇ ਆਸੇ-ਪਾਸੇ ਵੀ ਜੋ ਵੀ ਬੰਦੇ ਜੋ ਹੈਗੇ ਆ, ਉਹਨੂੰ ਯੋਗ ਦੇ ਲਈ ਪ੍ਰੇਰਿਤ ਕਰੋ। ਫ੍ਰੀ ਕਲਾਸਾਂ ਥਾਂ ਥਾਂ ਤੇ ਪਤੰਜਲੀ ਵੱਲੋਂ ਲੱਗਦੀਆਂ ਹੈਗੀਆਂ। ਤੁਸੀਂ ਕਿਰਪਾ ਕਰਕੇ ਉੱਥੇ ਆਓ, ਤੁਹਾਨੂੰ ਕੋਈ ਪੈਸਾ ਨਹੀਂ ਖਰਚ ਕਰਨਾ ਪਊਗਾ ਤੇ ਨਾ ਹੀ ਤੁਹਾਨੂੰ ਡਾਕਟਰਾਂ ਕੋਲੇ ਜਾਣਾ ਪਊਗਾ। ਇਸ ਕਰਕੇ ਯੋਗ ਹੈ ਜਿਹੜਾ, ਯੋਗ ਦੀ ਬਹੁਤ ਹੀ ਜ਼ਿਆਦਾ ਮਹੱਤਤਾ ਹੈ ਤੇ ਯੋਗ ਕਰਦੇ ਰਹੋਗੇ ਤਾਂ ਤੁਸੀਂ ਹਮੇਸ਼ਾ ਹੀ ਨਿਰੋਗ ਰਹੋਗੇ।
ਹਾਂਜੀ, ਮੇਰੀ ਆਨਲਾਈਨ ਕਲਾਸ ਚੱਲਦੀ ਹੈ ਹਰ ਰੋਜ਼ ਸਵੇਰ। ਹਾਂਜੀ, ਹਰ ਰੋਜ਼ ਸਵੇਰ।
ਤੁਸੀਂ ਇੱਧਰ ਦੇਖੋ, ਤੁਸੀਂ ਕੱਲਾ ਕੈਮਰੇ ਕੰਨੀ ਦੇਖੋ।
ਹਾਂਜੀ, ਮੇਰੀ ਆਨਲਾਈਨ ਯੋਗ ਕਲਾਸ ਚੱਲਦੀ ਆ ਹਰ ਰੋਜ਼ ਸਵੇਰ 5:30 ਤੋਂ 7 ਵਜੇ ਤੱਕ। ਜਿਹੜਾ ਵੀ ਕੋਈ ਉੱਠ ਕੇ ਨਹੀਂ ਕਿਤੇ ਜਾ ਸਕਦਾ, ਮਜਬੂਰੀ ਅਗਲੇ ਦੀ ਘਰ ਦੀ, ਤਾਂ ਉਹ ਆਨਲਾਈਨ ਯੋਗ ਘਰੇ ਬੈਠ ਕੇ ਹੀ ਯੋਗ ਕਲਾਸ ਵਿੱਚ ਸ਼ਾਮਲ ਹੋ ਸਕਦਾ ਹੈ। ਬਾਕੀ ਨਿੱਤ ਕਰੋ ਯੋਗ, ਰਹੋ ਨਿਰੋਗ, ਬਚਣਾ ਹੈ ਰੋਗ ਸੇ। 5:30 ਤੋਂ 7 ਸਵੇਰ ਜੀ।
ਤੁਸੀਂ ਕਿੰਨੇ ਦੇਰ ਤੋਂ ਕਰ ਰਹੇ ਹੋ?
ਮੈਂ 20 ਸਾਲ ਤੋਂ ਯੋਗ ਕਰ ਰਹੀ ਹਾਂ। ਹਾਂਜੀ, ਅੱਜ ਤੱਕ ਮੈਨੂੰ ਕੋਈ ਕਦੇ ਪ੍ਰੋਬਲਮ ਨਹੀਂ ਆਈ। ਇੱਕ ਵੀ ਸਿੰਗਲ ਗੋਲੀ ਮੈਂ ਕਦੇ ਕੋਈ ਨਹੀਂ ਖਾਧੀ, ਨਾ ਮੈਨੂੰ ਕਦੇ ਕੋਈ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਅਸੀਂ ਕਹਿੰਦੇ ਕਿ ਬਚਣਾ ਹੈ ਰੋਗ ਸੇ, ਜੁੜੇ ਰਹੀਏ ਯੋਗ ਸੇ, ਨਿੱਤ ਕਰੋ ਯੋਗ, ਰਹੋ ਨਿਰੋਗ।
ਇੱਕ ਦੇਖ ਲਓ ਤੁਸੀਂ।
ਇਹ ਤਾਂ ਆਪਦੇ ਸਰੀਰ ਵਾਸਤੇ ਤੁਸੀਂ ਜੇ 1 ਘੰਟਾ ਨਹੀਂ ਕੱਢ ਸਕਦੇ ਤਾਂ ਫਿਰ ਤਾਂ ਕੋਈ ਫਾਇਦਾ ਨਹੀਂ ਹੈ ਨਾ। ਧੱਕੇ ਨਾਲ ਸਰੀਰ ਕਿੰਨਾ ਕੁ ਚਿਰ ਚੱਲੂਗਾ? ਇਸ ਕਰਕੇ ਜ਼ਰੂਰੀ ਆ।
ਇੱਕ ਹਫ਼ਤਾ ਕਰ ਲਓ।
ਹਾਂ, ਜਿਸ ਤਰ੍ਹਾਂ ਆਪਾਂ ਬੈਟਰੀ ਚਾਰਜ ਕਰਦੇ ਆ ਫੋਨ ਦੀ ਤਾਂ ਦਿਨ ਭਰ ਕੰਮ ਲੈਂਦੇ ਹਾਂ। ਜੇ ਆਪਾਂ ਆਪਦੇ ਸਰੀਰ ਵਾਸਤੇ ਅੱਧਾ ਘੰਟਾ ਵੀ ਰੋਜ਼ ਲਗਾ ਲੈਂਦੇ ਸਵੇਰ ਉੱਠ ਕੇ, ਤਾਂ ਸਾਰਾ ਦਿਨ ਭਰ ਦੀ ਜਿਹੜੀ ਆਪਣੀ ਉਹਦੀ ਪੂਰਤੀ ਹੋ ਜਾਂਦੀ ਹੈ, ਥਕਾਵਟ ਨਹੀਂ ਹੁੰਦੀ, ਸਾਰਾ ਦਿਨ ਆਪਾਂ ਕੰਮ ਕਰਦੇ ਨਹੀਂ ਅੱਕਦੇ ਥੱਕਦੇ, ਹੈ ਨਾ, ਐਨਰਜੀ ਆਉਂਦੀ, ਪੋਜ਼ਿਟਿਵ ਵਿਚਾਰ ਹੋ ਜਾਂਦੇ ਆ, ਕੋਈ ਨੈਗੇਟਿਵਿਟੀ ਜਿਹੜੀ ਖਤਮ ਹੋ ਜਾਂਦੀ ਆ ਤੇ ਆਪਾਂ ਆਪਦਾ ਘਰ ਪਰਿਵਾਰ ਵੀ ਚੰਗਾ ਚਲਾਵਾਂਗੇ ਤੇ ਆਪਦਾ ਵੀ ਸਿਹਤਮੰਦ ਰਵਾਂਗੇ, ਦੂਜਿਆਂ ਤੇ ਨਹੀਂ ਬੋਝ ਬਣਾਂਗੇ। ਏਜ ਫੈਕਟਰ ਆ ਹੁਣ ਉਮਰ ਦੇ ਹਿਸਾਬ ਨਾਲ, ਕਿਉਂਕਿ ਮੈਂ ਵੀ ਹੁਣ ਏਜ ਮੇਰੀ ਜ਼ਿਆਦਾ ਹੋ ਚੁੱਕੀ ਹੈ ਤਾਂ ਆਪਦਾ।
ਕਿੰਨੇ ਸਾਲ ਦੇ ਹੋ ਗਏ ਤੁਸੀਂ?
ਮੈਂ ਅਗਲੇ ਸਾਲ 70 ਸਾਲ ਦੀ ਹੋ ਜਾਣਾ ਹੈ। ਹਾਂਜੀ, ਤੇ
ਮੈਂ ਪੁਸ਼ਪਾ ਗੋਇਲ, LIC officer retire ਹੋਈ ਹਾਂ। ਇਸ ਟਾਈਮ ਮੇਰੀ ਏਜ 65 ਇਅਰਸ ਹੈ। ਇਹ ਸਿਰਫ ਯੋਗ ਦੇ ਸਦਕਾ ਹੀ ਹੈ। ਮੈਂ ਪਹਿਲਾਂ ਸੋਚਦੀ ਸੀ ਜਦੋਂ ਸਰਵਿਸ ਦੇ ਦੌਰਾਨ ਸੀ ਵੀ ਮੈਂ ਰਿਟਾਇਰਮੈਂਟ ਤੋਂ ਬਾਅਦ ਕੀ ਕਰੂੰਗੀ, ਵੀ ਮੈਂ ਤਾਂ ਰਹਿ ਨਹੀਂ ਸਕਦੀ। ਬਟ ਜਦੋਂ ਦੀ ਮੈਂ ਯੋਗ ਨਾਲ ਜੁੜ ਗਈ, ਪਤੰਜਲੀ ਦੇ ਨਾਲ ਜੁੜ ਗਈ, ਪਤੰਜਲੀ ਦੀ ਸੋਸ਼ਲ ਮੀਡੀਆ ਪ੍ਰਭਾਰੀ ਹੈ, ਮੈਂ ਟੀਚਰ ਟ੍ਰੇਨਿੰਗ ਦਾ ਕੋਰਸ ਕੀਤਾ ਹੈਗਾ। ਉਸ ਤੋਂ ਬਾਅਦ ਮੈਨੂੰ ਇਹ ਨਹੀਂ ਪਤਾ ਲੱਗਿਆ ਵੀ ਮੇਰਾ ਕਿਵੇਂ ਟਾਈਮ ਪਾਸ ਹੁੰਦਾ ਹੈ। ਆਸੇ-ਪਾਸੇ ਦੇ ਜੋ ਵੀ ਬੰਦਾ ਮਿਲਦਾ ਹੈ, ਅਸੀਂ ਉਸ ਨੂੰ ਯੋਗ ਬਾਰੇ ਦੱਸਦੇ ਹਾਂ। ਚਿਲਡਰਨ ਪਾਰਕ ਦੇ ਵਿੱਚ ਸਾਡੀ ਫ੍ਰੀ ਯੋਗਾ ਕਲਾਸ ਲੱਗਦੀ ਹੈ। ਵੀਨਾ ਜੀ ਵੀ ਥਾਂ ਥਾਂ ਤੇ ਫ੍ਰੀ ਯੋਗਾ ਕਲਾਸ ਲਗਾਉਂਦੇ ਨੇਗੇ ਵੀ ਯੋਗ ਦਾ ਇੰਨਾ ਕੁ ਮਹੱਤਵ ਹੈ। ਮੈਂ ਵੈਸੇ ਤਾਂ 20 ਸਾਲਾਂ ਤੋਂ ਯੋਗ ਕਰਦੀ ਹਾਂ ਵੀ ਮੇਰੀ ਏਜ 65 ਹੋਣ ਦੇ ਬਾਵਜੂਦ ਵੀ ਅੱਜ ਤੱਕ ਮੈਨੂੰ ਬੀਪੀ, ਸ਼ੂਗਰ, ਕੋਈ ਵੀ ਬੈਕ ਪੇਨ, ਕਿਸੇ ਕਿਸਮ ਦਾ ਕੋਈ ਉਹ ਨਹੀਂ ਹੈ। ਇੱਕ ਵਾਰੀ ਜਾਗਰਨ ਵੱਲੋਂ ਕੰਪੀਟੀਸ਼ਨ ਰੱਖਿਆ ਸੀਗਾ weight reduce ਦਾ, ਉਹਦੇ ਵਿੱਚ ਵੀ ਮੈਂ ਮੈਕਸਿਮਮ weight reduce ਕੀਤਾ ਸੀ ਸਿਰਫ ਯੋਗਾ ਕਰਕੇ। ਐਵੇਂ ਜਿੱਕਰ ਹੁਣੇ ਮੈਰਾਥਨ ਰੇਸ ਹੋਈ ਸੀ 10 ਕਿਲੋਮੀਟਰ ਦੀ ਰੇਸ, ਉਹਦੇ ਵਿੱਚੋਂ ਵੀ ਮੈਂ ਫਸਟ ਆਈ ਹੈਗੀ, ਸਿਰਫ ਆਪਣੇ ਇਸ ਯੋਗ ਦੇ ਸਦਕਾ ਹੀ ਹੈ। ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਇੱਕ ਇਹੀ ਸੰਦੇਸ਼ ਹੈ ਵੀ ਤੁਸੀਂ ਯੋਗ ਜ਼ਰੂਰ ਕਰੋ। ਜੇ ਤੁਸੀਂ ਸੋਚਦੇ ਹੋ ਵੀ ਸਾਨੂੰ ਬੁਢਾਪੇ ਦੇ ਵਿੱਚ ਕੋਈ ਰੋਗ ਨਾ ਆਵੇ ਤਾਂ ਜ਼ਰੂਰ ਯੋਗ ਕਰੋ। ਕਹਿੰਦੇ ਆ ਨਾ ਵੀ ਇਸ ਕਰਕੇ ਜਿਹੜਾ ਯੋਗ ਹੈ, ਯੋਗ ਦਾ ਇੰਨਾ ਜ਼ਿਆਦਾ ਮਹੱਤਵ ਹੈਗਾ ਵੀ ਤੁਸੀਂ ਸਾਰੀ ਐਂ ਸਮਝ ਲਓ ਵੀ ਤੁਸੀਂ ਸਾਰੀ ਦੁਨੀਆ ਜਿੱਤ ਲਈਗੀ। ਅੱਜ ਕੱਲ੍ਹ ਦੇ ਬੱਚੇ ਤੁਹਾਨੂੰ ਪਤਾ ਵੀ ਸਾਰੇ ਬਾਹਰ ਹੈਗੇ, ਕਿਸੇ ਕੋਲ ਟਾਈਮ ਨਹੀਂ ਹੈਗਾ ਗਾ। ਤਾਂ ਜੇ ਤੁਸੀਂ ਆਪਦੇ ਆਪ ਦਾ ਧਿਆਨ ਰੱਖੋਗੇ, ਆਪਦੀ ਸਿਹਤ ਦਾ ਧਿਆਨ ਰੱਖੋਗੇ, ਤਾਂ ਸਮਝ ਲਓ ਤੁਸੀਂ ਨਿਰੋਗ ਹੈ। ਜੇ ਤੁਸੀਂ ਸੋਚੋਗੇ ਤੁਹਾਡਾ ਕੋਈ ਬੱਚਾ ਆ ਕੇ ਤੁਹਾਨੂੰ ਸੰਭਾਲੂਗਾ, ਤਾਂ ਤੁਹਾਨੂੰ ਕਿਸੇ ਨੇ ਨਹੀਂ ਸੰਭਾਲਣਾ। ਸਿਰਫ ਜੇ ਤੁਹਾਡਾ ਆਪਦਾ ਸਰੀਰ ਤੰਦਰੁਸਤ ਹੈ, ਤੁਸੀਂ ਤਾਂ ਹੀ ਤੰਦਰੁਸਤ ਹੈ, ਤਾਂ ਹੀ ਤੁਸੀਂ ਮਤਲਬ ਕਿ ਠੀਕ ਰਹੋਗੇ। ਇਹ ਨਾ ਸੋਚੋ ਵੀ ਸਾਡਾ ਕੋਈ ਬੱਚਾ, ਨੂੰਹ ਪੁੱਤਰ ਸਾਨੂੰ ਆ ਕੇ ਸੰਭਾਲੂਗਾ, ਕਿਉਂਕਿ ਅੱਜ ਕੱਲ੍ਹ ਦੀ ਲਾਈਫ ਦੇ ਵਿੱਚ ਇੰਨੀ ਬਿਜੀ ਲਾਈਫ ਹੈ ਵੀ ਕਿਸੇ ਦਾ ਕੁਛ ਨਹੀਂ, ਉਹਨਾਂ ਦਾ ਆਪਦਾ ਪਰਿਵਾਰ ਸਮਝੇ ਇੰਨਾ ਹੀ ਬਹੁਤ ਹੈ। ਇਸ ਕਰਕੇ ਯੋਗ ਕਰੋ, ਹਮੇਸ਼ਾ ਨਿਰੋਗ ਰਹੋ। ਥਾਂ ਥਾਂ ਤੇ ਪਤੰਜਲੀ ਵੱਲੋਂ ਫ੍ਰੀ ਯੋਗਾ ਕਲਾਸਾਂ ਲੱਗਦੀਆਂ ਜਾਂ ਜਿੱਥੇ ਵੀ ਤੁਸੀਂ ਕਲਾਸ ਤੁਹਾਨੂੰ ਯੋਗ ਦੀ ਦਿਖੀ ਹੈ, ਉੱਥੇ ਯੋਗ ਜਾਓ, ਨਹੀਂ ਤਾਂ ਪਾਰਕ, ਕਿਸੇ ਵੀ ਪਾਰਕ ਵਿੱਚ ਜਾ ਕੇ ਤੁਸੀਂ ਯੋਗਾ ਦੀ ਐਕਸਰਸਾਈਜ਼ਾਂ ਕਰ ਲਓ। ਬਸ ਇਹੀ ਮੇਰੀ ਸਾਰਿਆਂ ਨੂੰ ਬੇਨਤੀ।
ਆਈ ਰੇਨੂ ਸੀ।
ਕੀ ਕਹਿਣਾ ਚਾਹੋਗੇ ਤੁਸੀਂ?
I will say that after doing morning yoga, we will ਜਿਹੜਾ ਹੈਗਾ become our God given day successful. Thank you, sir.
ਹਾਂਜੀ।
ਹਾਂਜੀ, ਮੇਰੀ ਆਨਲਾਈਨ ਯੋਗ ਕਲਾਸ ਚੱਲਦੀ ਆ ਹਰ ਰੋਜ਼ ਸਵੇਰ 5:30 ਤੋਂ 7 ਵਜੇ ਤੱਕ। ਜਿਹੜਾ ਵੀ ਕੋਈ ਉੱਠ ਕੇ ਨਹੀਂ ਕਿਤੇ ਜਾ ਸਕਦਾ, ਮਜਬੂਰੀ ਅਗਲੇ ਦੀ ਘਰ ਦੀ, ਤਾਂ ਉਹ ਆਨਲਾਈਨ ਯੋਗ ਘਰੇ ਬੈਠ ਕੇ ਹੀ ਯੋਗ ਕਲਾਸ ਵਿੱਚ ਸ਼ਾਮਲ ਹੋ ਸਕਦਾ ਹੈ। ਬਾਕੀ ਨਿੱਤ ਕਰੋ ਯੋਗ, ਰਹੋ ਨਿਰੋਗ, ਬਚਣਾ ਹੈ ਰੋਗ ਸੇ। 5:30 ਤੋਂ 7 ਸਵੇਰ ਜੀ।
ਤੁਸੀਂ ਕਿੰਨੇ ਦੇਰ ਤੋਂ ਕਰ ਰਹੇ ਹੋ?
ਮੈਂ 20 ਸਾਲ ਤੋਂ ਯੋਗ ਕਰ ਰਹੀ ਹਾਂ। ਹਾਂਜੀ, ਅੱਜ ਤੱਕ ਮੈਨੂੰ ਕੋਈ ਕਦੇ ਪ੍ਰੋਬਲਮ ਨਹੀਂ ਆਈ। ਇੱਕ ਵੀ ਸਿੰਗਲ ਗੋਲੀ ਮੈਂ ਕਦੇ ਕੋਈ ਨਹੀਂ ਖਾਧੀ, ਨਾ ਮੈਨੂੰ ਕਦੇ ਕੋਈ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਅਸੀਂ ਕਹਿੰਦੇ ਕਿ ਬਚਣਾ ਹੈ ਰੋਗ ਸੇ, ਜੁੜੇ ਰਹੀਏ ਯੋਗ ਸੇ, ਨਿੱਤ ਕਰੋ ਯੋਗ, ਰਹੋ ਨਿਰੋਗ। ਇਹ ਤਾਂ ਆਪਦੇ ਸਰੀਰ ਵਾਸਤੇ ਤੁਸੀਂ ਜੇ 1 ਘੰਟਾ ਨਹੀਂ ਕੱਢ ਸਕਦੇ ਤਾਂ ਫਿਰ ਤਾਂ ਕੋਈ ਫਾਇਦਾ ਨਹੀਂ ਹੈ ਨਾ। ਧੱਕੇ ਨਾਲ ਸਰੀਰ ਕਿੰਨਾ ਕੁ ਚਿਰ ਚੱਲੂਗਾ? ਇਸ ਕਰਕੇ ਜ਼ਰੂਰੀ ਆ।
ਹਫਤਾ ਕਰ ਲਓ।
ਹਾਂ, ਜਿਸ ਤਰ੍ਹਾਂ ਆਪਾਂ ਬੈਟਰੀ ਚਾਰਜ ਕਰਦੇ ਆ ਫੋਨ ਦੀ ਤਾਂ ਦਿਨ ਭਰ ਕੰਮ ਲੈਂਦੇ ਆ। ਜੇ ਆਪਾਂ ਆਪਦੇ ਸਰੀਰ ਵਾਸਤੇ ਅੱਧਾ ਘੰਟਾ ਵੀ ਰੋਜ਼ ਲਗਾ ਲੈਂਦੇ ਸਵੇਰ ਉੱਠ ਕੇ, ਤਾਂ ਸਾਰਾ ਦਿਨ ਭਰ ਦੀ ਜਿਹੜੀ ਆਪਣੀ ਉਹਦੀ ਪੂਰਤੀ ਹੁੰਦੀ ਹੈ, ਥਕਾਵਟ ਨਹੀਂ ਹੁੰਦੀ, ਸਾਰਾ ਦਿਨ ਆਪਾਂ ਕੰਮ ਕਰਦੇ ਨਹੀਂ ਅੱਕਦੇ ਥੱਕਦੇ, ਹੈ ਨਾ, ਐਨਰਜੀ ਆਉਂਦੀ, ਪੋਜ਼ਿਟਿਵ ਵਿਚਾਰ ਹੋ ਜਾਂਦੇ ਆ, ਕੋਈ ਨੈਗੇਟਿਵਿਟੀ ਜਿਹੜੀ ਖਤਮ ਹੋ ਜਾਂਦੀ ਆ, ਤੇ ਆਪਾਂ ਆਪਦਾ ਘਰ ਪਰਿਵਾਰ ਵੀ ਚੰਗਾ ਚਲਾਵਾਂਗੇ ਤੇ ਆਪਦਾ ਵੀ ਸਿਹਤਮੰਦ ਰਵਾਂਗੇ, ਦੂਜਿਆਂ ਤੇ ਨਹੀਂ ਬੋਝ ਬਣਾਂਗੇ। ਏਜ ਫੈਕਟਰ ਆ ਹੁਣ ਉਮਰ ਦੇ ਹਿਸਾਬ ਨਾਲ, ਕਿਉਂਕਿ ਮੈਂ ਵੀ ਹੁਣ ਏਜ ਮੇਰੀ ਜ਼ਿਆਦਾ ਹੋ ਚੁੱਕੀ ਹੈ ਤਾਂ ਆਪਦਾ।
ਕਿੰਨੇ ਸਾਲ ਦੇ ਹੋ ਗਏ ਤੁਸੀਂ?
ਮੈਂ ਅਗਲੇ ਸਾਲ 70 ਸਾਲ ਦੀ ਹੋ ਜਾਣਾ ਹੈ। ਹਾਂਜੀ, ਹਾਂਜੀ। ਤੇ
ਮੈਂ ਪਤੰਜਲੀ ਪਰਿਵਾਰ ਵੱਲੋਂ ਯੋਗਾ ਦੀ ਅਸੀਂ ਡੇਲੀ ਸਾਡੀ ਚਿਲਡਰਨ ਪਾਰਕ ਦੇ ਵਿੱਚ ਕਲਾਸ ਲੱਗਦੇ ਹੈ। ਯੋਗ ਇੱਕ ਇਹੋ ਜਿਹਾ ਮਤਲਬ ਕਿ ਕਿਰਿਆ ਹੈਗੀ ਜਿਹਦੇ ਨਾਲ ਸਾਰੇ ਤਰ੍ਹਾਂ ਦੇ ਰੋਗ ਖਤਮ ਹੋ ਜਾਣਗੇ, ਕੋਈ ਵੀ ਰੋਗ ਨਹੀਂ ਰਵਾਂਗੇ, ਤੁਹਾਨੂੰ ਕਿਸੇ ਡਾਕਟਰ ਕੋਲੇ ਨਹੀਂ ਜਾਣਾ ਪਊਗਾ। ਸਾਡੀ ਚਿਲਡਰਨ ਕਲਾਸ ਦੇ ਵਿੱਚ ਪਾਰਕ ਦੇ ਵਿੱਚ daily free of cost class ਲੱਗਦੀ ਹੈ। ਵੀਨਾ ਜੀ ਵੀ ਕਲਾਸ ਲਗਾਉਂਦੇ ਨੇ। ਯੋਗ ਦੇ ਵਿੱਚ ਇੰਨੀ ਮਹੱਤਤਾ ਹੈਗੀ, ਇੰਨੇ ਗੁਣ ਹੈ, ਤੁਹਾਨੂੰ ਕਿਸੇ ਡਾਕਟਰ ਕੋਲੇ ਨਹੀਂ ਜਾਣਾ ਪਊਗਾ, ਕਿਸੇ ਕਿਸਮ ਦਾ ਤੁਹਾਨੂੰ ਕੋਈ ਰੋਗ ਨਹੀਂ ਰਹੂਗਾ। ਤੁਸੀਂ ਸਾਰੇ ਜਣੇ ਯੋਗ ਅਪਣਾਓ ਤੇ ਯੋਗ ਆਪਣੇ ਆਸੇ-ਪਾਸੇ ਵੀ ਜੋ ਵੀ ਬੰਦੇ ਜੋ ਹੈਗੇ ਆ, ਉਹਨੂੰ ਯੋਗ ਦੇ ਲਈ ਪ੍ਰੇਰਿਤ ਕਰੋ। ਫ੍ਰੀ ਕਲਾਸਾਂ ਥਾਂ ਥਾਂ ਤੇ ਪਤੰਜਲੀ ਵੱਲੋਂ ਲੱਗਦੀਆਂ ਹੈਗੀਆਂ। ਤੁਸੀਂ ਕਿਰਪਾ ਕਰਕੇ ਉੱਥੇ ਆਓ, ਤੁਹਾਨੂੰ ਕੋਈ ਪੈਸਾ ਨਹੀਂ ਖਰਚ ਕਰਨਾ ਪਊਗਾ ਤੇ ਨਾ ਹੀ ਤੁਹਾਨੂੰ ਡਾਕਟਰਾਂ ਕੋਲੇ ਜਾਣਾ ਪਊਗਾ। ਇਸ ਕਰਕੇ ਯੋਗ ਹੈ ਜਿਹੜਾ, ਯੋਗ ਦੀ ਬਹੁਤ ਹੀ ਜ਼ਿਆਦਾ ਮਹੱਤਤਾ ਹੈ ਤੇ ਯੋਗ ਕਰਦੇ ਰਹੋਗੇ ਤਾਂ ਤੁਸੀਂ ਹਮੇਸ਼ਾ ਹੀ
I Renu C.